ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਕੁਝ ਐਸੇ ਇਨਸਾਨ ਤੇ ਗੱਲ ਕਰ ਰਹੇ ਹਾਂ ਜਿਹਨੇ ਪੰਜਾਬ ਦੇ ਵਿੱਚ ਉਹ ਘਾਣ ਕੀਤਾ, ਰਹਿੰਦੀ ਦੁਨੀਆ ਤੱਕ ਯਾਦ ਰੱਖੂਗੀ ਤੇ ਉਹ ਲੋਕ ਨੂੰ ਬੁੱਚੜ ਦਾ ਵੀ ਖਿਤਾਬ ਦਿੱਤਾ। ਆਪਣੇ ਲੋਕਾਂ ਦਾ ਨਾਲ ਘਾਣ ਕਰਨ ਵਾਲਾ ਉਹ ਇਨਸਾਨ KPS ਗਿੱਲ, ਉਹਦੇ ਭਰਾ ਦੀ ਮੈਂ ਕੱਲ੍ਹ ਇੱਕ ਇੰਟਰਵਿਊ ਸੁਣ ਰਿਹਾ ਸੀ। ਸਾਡੇ ਭਰਾ ਸਿਮਰਜੋਤ ਮੱਕੜ ਵੀਰ ਨੇ ਉਹਨਾਂ ਨਾਲ ਗੱਲਬਾਤ ਕੀਤੀ ਤੇ KPS ਗਿੱਲ ਦੇ ਭਰਜਾਈ ਤੇ ਭਰਾ ਦੋਵੇਂ ਬੈਠੇ ਤੇ। ਉਹਨਾਂ ਦੀਆਂ ਗੱਲਾਂ ਸੁਣ ਕੇ ਇਸ ਤਰ੍ਹਾਂ ਲੱਗੇ ਜਿਵੇਂ ਸਾਡੀ ਕੌਮ ਜਮਾਂ ਹੀ ਗਰਕ ਚੁੱਕੀ ਆ, ਵੀ ਸਾਡੀ ਕੌਮ ਦੇ ਕੁਝ ਪੱਲੇ ਨਹੀਂ। ਜੋ ਕੁਝ ਕੀਤਾ KPS ਗਿੱਲ ਨੇ ਸਹੀ ਕੀਤਾ ਤੇ ਕੌਮ ਹੁਣ ਵੀ ਉਹਦੇ ਕਦਮਾਂ ਜਾ ਕੇ ਡਿੱਗਦੀ ਸੀ। ਜੋ ਗੱਲਾਂ ਕਹਿ ਰਿਹਾ, ਉਹਦੀਆਂ ਗੱਲਾਂ ਸੁਣ ਕੇ ਬਹੁਤ ਦੁੱਖ ਲੱਗਿਆ। ਪਰ ਗੱਲਾਂ ਦੇ ਵਿੱਚੋਂ ਕੁਝ ਗੱਲਾਂ ਇਹੋ ਜਿਹੀਆਂ ਵੀ ਮਿਲੀਆਂ ਜੋ ਉਹਨੇ ਵੀਰ ਮੱਕੜ ਨੂੰ ਇੱਕ ਲਿਸਟ ਦਿੱਤੀ, ਜਿਹਨੇ ਕਿਹਾ ਵੀ ਇਹ ਲਿਸਟ ਦੇ ਵਿੱਚ ਉਹ ਨਾਮ ਲਿਖੇ ਹੋਏ ਨੇ ਜੋ ਲੋਕ ਸਾਡੇ ਆ ਕੇ ਤਰਲੇ ਮਿੰਨਤਾਂ ਕਰਦੇ ਰਹੇ। KPS ਗਿੱਲ ਨੇ ਜਿਹੜਾ ਘਾਣ ਕੀਤਾ, ਆਪਾਂ ਨੇ ਸਭ ਲੋਕਾਂ ਨੂੰ ਯਾਦ ਆ, ਤੇ ਉਹਨੇ ਕਿਵੇਂ ਨੌਜਵਾਨਾਂ ਨੂੰ ਚੱਕ ਕੇ ਘਰਾਂ ਚੋਂ ਮਾਰਿਆ ਤੇ ਕੀ ਕੁਛ ਹੋਇਆ, ਕਿਉਂਕਿ ਬਹੁਤ ਇਹੋ ਜਿਹੇ ਕੇਸ ਸਾਡੇ ਨਜ਼ਦੀਕ ਨੇ। ਮੰਨ ਲਾ ਇੱਕ ਪਰਿਵਾਰ ਦੇ ਦੋ ਜੀ, ਪਹਿਲਾਂ ਪਰਿਵਾਰ ਨੂੰ ਦੇਣ ਲਈ ਕਿਹਾ ਜਾਂਦਾ ਵੀ ਫਲਾਨੀ ਜਗ੍ਹਾ ਤੋਂ ਲੈ ਲਓ, ਪੈਸੇ ਦਾ ਸੌਦਾ ਵੀ ਤੈਅ ਹੋ ਜਾਂਦਾ। 10-20 ਹਜ਼ਾਰ ਰੁਪਈਏ ਥੋੜ੍ਹਾ ਘਣਾ ਲੇਟ ਹੋਣ ਪਿੱਛੇ ਤਾਂ ਰਾਤ ਨੂੰ ਪਰਿਵਾਰ ਦਾ ਐਨਕਾਊਂਟਰ ਹੋ ਜਾਂਦਾ। ਉਹ ਐਨਕਾਊਂਟਰ ਨੂੰ ਇੱਕ ਨਾਰਮਲ ਗੱਲ ਕਹਿ ਰਿਹਾ ਬੈਠਾ ਵੀ ਜੇ ਕੋਈ ਸਹੀ ਨਹੀਂ ਚੱਲਦਾ ਸੀ, ਉਹਨੂੰ ਪਹਿਲਾਂ ਮੌਕਾ ਦਿੰਦੇ ਤੇ ਨਹੀਂ ਹੁੰਦਾ ਤਾਂ ਉਹਦਾ ਐਨਕਾਊਂਟਰ ਕੀਤਾ ਜਾਂਦੀ। ਆਪਣੀਆਂ ਗੱਲਾਂ 'ਚੋਂ ਮੰਨ ਵੀ ਰਿਹਾ ਬੈਠਾ, KPS ਗਿੱਲ ਦਾ ਭਰਾ ਆਪਣੀਆਂ ਗੱਲਾਂ 'ਚ ਮੰਨ ਵੀ ਰਿਹਾ ਵੀ ਐਨਕਾਊਂਟਰ ਕੀਤਾ ਜਾਂਦਾ ਸੀ, ਧੱਕਾ ਕੀਤਾ, ਸਰੇਆਮ ਕੀਤਾ। ਚਲੋ, ਸੰਸਾਰ ਦੇ ਵਿੱਚ ਸਾਰੇ ਇੱਕੋ ਜਿਹੇ ਲੋਕ ਨਹੀਂ, ਕੋਈ ਗਲਤ ਵੀ ਹੋ ਸਕਦੇ ਨੇ, ਪਰ ਜਿਨ੍ਹਾਂ ਨੇ ਕੁਝ ਕੀਤਾ ਨਹੀਂ, ਮਾੜੇ ਰਸਤੇ ਚੱਲੇ ਨਹੀਂ, ਇਹ ਸਰਕਾਰਾਂ ਨੇ ਲੋਕਾਂ ਦੇ ਘਰੇਲੂ ਝਗੜਿਆਂ ਦੀਆਂ ਖੁੰਦਕਾਂ ਕੱਢਣ ਲਈ ਲੋਕਾਂ ਦੇ ਨਾਂ ਲੈ ਕੇ ਉਲਝਾਇਆ ਕਿ ਬਹੁਤ ਪਰਿਵਾਰ ਨੇ ਜੋ ਅੱਜ ਖਤਮ ਹੋ ਗਏ। ਇਹ ਜ਼ਿੰਦਗੀ 'ਚ ਮੰਨ ਲਾ ਹਰ ਇੱਕ ਇਨਸਾਨ ਨੂੰ ਜੋ ਸਿੱਖ ਪਰਿਵਾਰ ਨਾਲ ਸੰਬੰਧ ਰੱਖਦਾ, ਹਰ ਇੱਕ ਨੂੰ ਦੁੱਖ ਆ ਵੀ ਮੈਂ ਮੌਕੇ ਨੂੰ ਜਾਂ ਕਿਸੇ ਉਹ ਪਰਿਵਾਰ ਦੀ ਸੇਵਾ ਜਾਂ ਕਿਸੇ ਪਰਿਵਾਰ ਦਾ ਦਰਦ ਸੁਣ ਸਕ ਕੇ ਮੈਂ ਸਪੋਰਟ ਕਰ ਸਕਾਂ, ਮੈਂ ਬਹੁਤ ਕਰਮ ਵਾਲਾ ਹੋਊਂਗਾ।
ਕਿਉਂਕਿ ਉਹ ਪਰਿਵਾਰਾਂ ਨੇ, ਕਿਉਂਕਿ ਜੇ ਆਪਾਂ ਤਰਨ ਤਾਰਨ, ਦਰਬਾਰ ਸਾਹਿਬ, ਅੰਮ੍ਰਿਤਸਰ ਦਾ ਏਰੀਆ ਤੇ ਫਿਰੋਜ਼ਪੁਰ, ਫਾਜ਼ਿਲਕਾ, ਮੋਗਾ, ਇਹ ਏਰੀਏ 'ਚ ਦੇਖੀਏ ਵੀ ਇਹ ਲੋਕਾਂ ਨੇ ਪਿੰਡਾਂ ਦੇ ਪਿੰਡ ਖਾਲੀ ਕੀਤੇ ਨੇ ਨੌਜਵਾਨਾਂ ਦੇ। ਕਈ ਪਿੰਡ ਇਹੋ ਜਿਹੇ ਨੇ ਜਿਨ੍ਹਾਂ 'ਚੋਂ 15-15, 20-20 ਸਾਲ ਬਰਾਤ ਨਹੀਂ ਚੜ੍ਹੀ ਹੈਗੀ। ਉਹਦਾ ਭਰਾ ਆਪਦੇ ਆਪ ਨੂੰ ਅੱਜ ਇੱਕ ਚਮਕਾਉਣ ਲਈ, ਆਪਦੀ ਮਿਸਿਜ ਨੂੰ ਚਮਕਾਉਣ ਲਈ, ਰਾਜਨੀਤੀ ਦੇ ਵਿੱਚ ਉਤਾਰਨ ਲਈ, ਕਿਉਂਕਿ ਇੱਕ ਲੋਕਾਂ ਨੇ ਨਾ ਹੁਣ ਬਹੁਤ ਵਧੀਆ ਸਿਸਟਮ ਬਣਾ ਲਿਆ। ਜੇ ਕਿਸੇ ਨੇ ਰਾਜਨੀਤੀ ਜਾਂ ਕਿਸੇ ਨੇ ਬਾਬਾ ਬਣਨਾ ਜਾਂ ਕੁਛ ਹੋਰ ਕਰਨਾ, ਉਹ ਮੀਡੀਆ ਚੈਨਲਾਂ ਤੇ ਆਪਦੇ ਆਪ ਨੂੰ ਪਹਿਲਾਂ ਮੂਹਰੇ ਲੈ ਕੇ ਆਉਂਦਾ, ਕਿਉਂਕਿ ਕਿਸੇ ਨੇ ਬਿਜ਼ਨਸਮੈਨ ਨੇ ਕਿਸੇ ਨੇ ਐਡ ਕਰਾਉਣੀ ਆ, ਉਹ ਤਾਂ ਇੱਕ ਮੀਡੀਆ ਚੈਨਲ ਤੇ ਆਉਣਾ। ਹੁਣ ਅਗਲਾ ਰਾਜਨੀਤੀ 'ਚ ਉਤਰਨ ਲਈ ਵੀ ਮੀਡੀਆ ਚੈਨਲ ਤੇ ਆਉਂਦਾ, ਆਪਦੇ ਆਪ ਨੂੰ ਦੱਸਦਾ ਕਿ ਵੀ ਮੈਂ ਆਹ ਕੰਮਾਂ ਕਰਕੇ ਅਸੀਂ ਆਹ ਚੰਗੇ ਕੰਮ ਕੀਤੇ, ਮੈਂ ਰਾਜਨੀਤੀ 'ਚ ਆ ਰਿਹਾ। ਕਿਉਂਕਿ KPS ਗਿੱਲ ਦੀ ਭਰਜਾਈ ਵੀ ਬਣੀ ਆ ਉਹ, ਉਹਨੂੰ ਬਹੁਤ ਚਾਅ ਆ ਵੀ ਮੈਂ ਆਉਣ ਵਾਲੇ ਸਮੇਂ 'ਚ ਰਾਜਨੀਤੀ ਦੇ ਵਿੱਚ ਆਵਾਂ, ਕਿਉਂਕਿ ਉਹਦੀਆਂ ਕੁਝ ਗੱਲਾਂ ਇਹੋ ਜਿਹੀਆਂ ਸੁਣੀਆਂ ਜਿਹਦੇ ਵਿੱਚ ਉਹਨੇ ਅਕਾਲੀ ਦਲ ਨੂੰ ਵੀ ਬਲੇਮ ਕੀਤਾ ਵੀ ਬਾਦਲ ਸਾਹਿਬ ਜਾਂ ਅਕਾਲੀ ਦਲ ਦੇ ਹੋਰ ਬੰਦੇ ਜੋ ਇਹ ਕਹਿੰਦੇ ਤੇ ਵੀ ਅਸੀਂ ਤੇਰਾ ਬਹੁਤ ਧੰਨਵਾਦ ਕਰਦੇ, ਖਾੜਕੂਵਾਦ ਖਤਮ ਕੀਤਾ ਤਾਂ ਸਹੀ ਜੋ ਕੀਤਾ, ਵੀ ਅਸੀਂ ਲੋਕਾਂ ਤੋਂ ਡਰਦੇ ਤੈਨੂੰ ਬੋਲ ਨਹੀਂ ਸਕਦੇ, ਤੈਨੂੰ ਬੁਲਾ ਨਹੀਂ ਸਕਦੇ, ਸਾਨੂੰ ਤੇਰੇ ਲਈ ਮਾੜਾ ਬੋਲਣਾ ਪੈਂਦਾ। ਸ਼੍ਰੋਮਣੀ ਕਮੇਟੀ ਬਾਰੇ ਵੀ ਕਿਹਾ ਤੇ ਸਾਡੀ ਸਭ ਤੋਂ ਵੱਡੀ ਸੰਸਥਾ ਜਿਹਦਾ ਅਸੀਂ ਕਿਸੇ ਟਾਈਮ ਵੀ ਵਚਨ, ਇੱਕ ਵੀ ਵਚਨ ਉਹਨਾਂ ਦਾ ਟਾਲ ਨਹੀਂ ਸਕਦੇ, ਦਮਦਮੀ ਟਕਸਾਲ, ਉਹਨੇ ਉਹਦੇ ਕੰਨੀ ਵੀ ਉਂਗਲੀ ਚੱਕੀ ਵੀ KPS ਗਿੱਲ ਨੂੰ ਉਹ ਵੀ ਚੰਗਾ ਮੰਨਦੇ ਤੇ। ਪਰ ਤੁਸੀਂ ਇੱਕ ਚੀਜ਼ ਦੇਖੋ ਵੀ ਇਹ ਕੁਛ ਲੋਕ, ਚਲੋ ਤੁਸੀਂ ਕੁਛ ਲੋਕਾਂ ਦਾ ਨਾਂ ਲਿਆ, ਕੁਛ ਲੋਕ ਹਰ ਇੱਕ ਪਾਰਟੀ ਦਾ ਇੱਕ, ਦੋ, ਚਾਰ, ਪੰਜ ਬੰਦੇ ਆਉਂਦੇ ਹੋਣਗੇ, ਵੀ ਇਹਦਾ ਮਤਲਬ ਪੰਜਾਬ ਸਾਰਾ ਫਿਰ ਝੂਠਾ ਤੀ, ਵੀ ਜੋ ਪੰਜਾਬ ਪਿੱਟ ਰਿਹਾ ਤੀ ਆਪਦਾ ਦਰਦ, ਪੰਜਾਬ ਝੂਠਾ ਪਿੱਟ ਰਿਹਾ ਤੀ, ਵੀ KPS ਗਿੱਲ ਨੇ ਸਹੀ ਕੀਤਾ। ਅਕਾਲੀ ਦਲ ਕਹਿੰਦਾ ਵੀ ਅਸੀਂ ਸਟੇਜਾਂ ਤੇ ਖੜ੍ਹ ਕੇ ਬੋਲ ਨਹੀਂ ਸਕਦੇ, KPS ਗਿੱਲ ਦੀ ਪ੍ਰਸ਼ੰਸਾ ਨਹੀਂ ਕਰ ਸਕਦੇ, ਪਰ KPS ਗਿੱਲ ਨੇ ਸਹੀ ਕੀਤਾ। ਇਹਦਾ ਮਤਲਬ ਅਕਾਲੀ ਦਲ ਵੀ ਕੌਮ ਨਾਲ ਗੱਦਾਰੀ ਖੇਡ ਰਿਹਾ ਸੀ। ਕਿਉਂਕਿ ਅਕਾਲੀ ਦਲ ਨੇ ਤਾਂ ਚਲੋ ਜੇ ਆਪਾਂ ਅਕਾਲੀ ਦਲ ਦੀਆਂ ਗੱਲਾਂ ਤਾਂ ਅਕਾਲੀ ਦਲ ਨੇ ਕੀਤਾ ਵੀ ਆ, ਕਿਉਂਕਿ ਮਲੇਰਕੋਟਲੇ ਦੇ ਵਿੱਚ ਜ਼ਹਾਰ ਆਲਮ ਨੂੰ ਲਾ ਕੇ ਅਕਾਲੀ ਦਲ ਨੇ ਸਿੱਖ ਕੌਮ ਦੇ ਮੂੰਹ ਤੇ ਬਹੁਤ ਵੱਡਾ ਥੱਪੜ ਵੀ ਮਾਰਿਆ ਹੋਇਆ। ਉਹ ਸਾਡੇ ਲੋਕਾਂ ਨੇ ਥੱਪੜ ਖਾਧਾ, ਉਹ ਜਿਤਾਇਆ ਵੀ ਆ। ਤੁਸੀਂ ਦੇਖੋ, ਹੌਲੀ ਹੌਲੀ ਕੌਮ ਦੀਆਂ ਗੱਲਾਂ ਲੋਕਾਂ ਸਾਹਮਣੇ ਆਈ ਜਾਂਦੀਆਂ ਨੇ। ਸਭ ਤੋਂ ਧੰਨਵਾਦ ਮੋਬਾਈਲ ਦਾ, ਸੋਸ਼ਲ ਮੀਡੀਆ ਦਾ, ਜੋ ਲੋਕਾਂ ਨੂੰ ਜਾਗਰਤ ਕਰ ਰਿਹਾ।
ਸਾਡੇ ਵਰਗੇ ਨੇ, ਅਸੀਂ ਦੁਬਾਰਾ ਗੱਲ ਨੂੰ ਦਿਮਾਗ 'ਚ ਪਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹ ਬੰਦੇ ਨੇ, ਇਹਦੇ ਭਰਾ ਨੇ, KPS ਭਰਾ ਨੇ ਕੀ ਕਿਹਾ, ਉਹਦੀ ਭਰਜਾਈ ਨੇ ਕੀ ਕਿਹਾ, ਉਹ ਸਾਨੂੰ ਕੀ ਕਹਿਣਾ ਚਾਹੁੰਦੇ ਨੇ। ਉਹ ਕਹਿੰਦਾ ਗੈਂਗਸਟਰ ਆਪਦੇ ਆਪ ਨੂੰ ਸਿੱਖਾਂ ਨਾਲ ਜੋੜਦੇ ਨੇ, ਭਿੰਡਰਾਂ ਵਾਲੇ ਸੰਤਾਂ ਨੂੰ ਚਲੋ ਮਾੜਾ ਚੰਗਾ ਬੋਲਦਾ, ਤੇ ਗੈਂਗਸਟਰ ਆਉਂਦੇ ਨੇ ਵੀ ਗੈਂਗਸਟਰ ਵੀ ਮੇਰੇ ਕੋਲੇ ਆਉਂਦੇ ਨੇ, ਕਹਿੰਦਾ ਉਹ ਮੈਨੂੰ ਕਹਿੰਦੇ ਨੇ ਵੀ ਮੇਰੇ ਤੇ ਨਜਾਇਜ਼ ਅਸਲਾ ਪਾ ਫਲਾਨਾ, ਫਿਰ ਮੈਂ ਉਹਨਾਂ ਨੂੰ ਕਹਿਣਾ ਵੀ ਮੈਨੂੰ ਸੱਚੀ ਗੱਲ ਦੱਸੋ, ਨਹੀਂ ਤੇਰਾ ਐਨਕਾਊਂਟਰ ਹੋ ਜਾਊਗਾ। ਇਹਦਾ ਮਤਲਬ ਜੇ ਪੁਲਿਸ ਨੂੰ ਕੋਈ ਬੰਦਾ ਨਹੀਂ ਮਿਲਦਾ, ਪੁਲਿਸ ਨੂੰ ਕੋਈ ਸੁਰਾਖ ਨਹੀਂ ਮਿਲਦਾ, ਪੁਲਿਸ ਐਨਕਾਊਂਟਰ ਕਰ ਦਿੰਦੀ ਆ। ਸਾਡੇ ਨੇੜੇ ਪਿੰਡ ਸੀਹਾਂ ਦਾ ਉਹਦਾ ਐਨਕਾਊਂਟਰ ਹੋਇਆ, ਸਭ ਨੂੰ ਪਤਾ, ਰੱਖੜੇ ਮਰੌੜ ਦੀ ਧਰਤੀ ਤੇ ਜਵਾਕ ਅਗਵਾ ਕਰਨ ਦੇ ਵਿੱਚ। ਅੱਜ ਉਹ ਪਰਿਵਾਰ ਬਿਲਕਦਾ ਫਿਰਦਾ, ਪਰ ਉਹ ਬੰਦਿਆਂ ਨੂੰ ਮਹਾਰਾਜ ਨੇ ਸਜ਼ਾ ਰਾਤ ਨੂੰ ਹੀ ਦੇਤੀ। ਉਹਨਾਂ ਨੇ ਕਰਨਲ ਨਾਲ ਪੰਗਾ ਲਿਆ, ਕਰਨਲ ਨੇ ਉਹਨਾਂ ਨੂੰ ਉਲਝਾਇਆ, ਐਸਾ ਸੇਕ ਲੱਗਿਆ, ਅੱਜ ਸੀਹਾਂ ਦਾ ਵਾਲਾ ਪਰਿਵਾਰ ਵੀ ਕਿਸੇ ਵਧੀਆ ਏਜੰਸੀ ਤੋਂ ਇਨਕੁਆਇਰੀ ਕਰਵਾ ਕੇ ਉਹ ਬੰਦਿਆਂ ਦੀ, ਕਿਉਂਕਿ ਹਰ ਇੱਕ ਨੂੰ ਪਤਾ ਵੀ ਉਹ ਮੁੰਡਾ ਸ਼ਾਮ ਨੂੰ ਅਰੈਸਟ ਹੋ ਗਿਆ ਸੀ, ਪੁਲਿਸ ਨੇ ਫੜ ਲਿਆ ਸੀ, ਉਹ ਤੋਂ ਬਾਅਦ ਉਹਦਾ ਐਨਕਾਊਂਟਰ ਕੀਤਾ ਗਿਆ। ਕਿਉਂਕਿ ਐਨਕਾਊਂਟਰ ਲਫ਼ਜ਼ ਦੀਪ ਸਿੱਧੂ ਬਾਈ ਦੀਆਂ ਇੱਕ ਬਾਕੀ ਗੱਲਾਂ ਯਾਦ ਆਉਂਦੀਆਂ ਨੇ, ਕਿਉਂਕਿ ਉਹ ਕਹਿੰਦਾ ਸੀ ਜੋ ਆਪਾਂ ਬੇਅੰਤ ਵਾਲੇ ਬੋਲਦਾ, ਬੇਅੰਤ ਨੇ ਆਹ ਕੀਤਾ, ਬੇਅੰਤ ਨੇ ਆਹ ਕੀਤਾ, ਵੀ ਬੇਅੰਤ ਨਾਲੋਂ ਵੀ ਉੱਪਰ 'ਚ ਹੀ ਹੋਊਗੀ ਇਹ ਸਰਕਾਰ, ਸੈਂਟਰ ਨਾਲ ਘਿਓ ਖਿਚੜੀ ਹੋਊਗੀ ਸਰਕਾਰ, ਇਹ 'ਚ ਕੋਈ ਸ਼ੱਕ ਨਹੀਂ। ਅੱਜ ਜੋ ਸਰਕਾਰ ਦੇ ਵਿੱਚ ਨੁਮਾਇੰਦੇ ਨਹੀਂ ਕਰ ਰਹੇ, ਸਭ ਚਾਰਜ ਪੁਲਿਸ ਕੋਲੇ ਨੇ, ਜੋ ਕੋਈ ਧੱਕਾ ਮੁੱਕੀ ਹੋ ਰਹੀ ਆ ਸਰੇਆਮ ਚੱਲ ਰਹੀ ਆ, ਕਿਸੇ ਦੇ ਮਨ 'ਚ ਕੋਈ ਡਰ ਭੈ ਨਹੀਂ ਕੀ ਹੋ ਜਾਊਗਾ। ਹਾਂ, ਬਾਅਦ ਦੇ ਵਿੱਚ ਬੇਸ਼ੱਕ ਜੀ ਇਹਨਾਂ ਦੇ ਪੈਰਾਂ ਥੱਲੋਂ ਮਿੱਟੀ ਨਿਕਲ ਜਦ ਕੋਈ ਮਰ ਜਾਂਦਾ ਵੀ ਇਹਦਾ ਕੋਈ ਜਵਾਬ ਦੇਣਾ ਪਊਗਾ, ਕੱਲ੍ਹ ਨੂੰ ਹਾਈ ਕੋਰਟ ਸੁਪਰੀਮ ਕੋਰਟ ਤੱਕ ਜਾਣਗੇ, ਪਰ ਉਹ ਚੀਜ਼ਾਂ ਨੂੰ ਸਮਾਂ ਲੱਗ ਜਾਂਦਾ, ਉਹਨੂੰ ਸਮਾਂ ਲੱਗ ਜਾਂਦਾ, ਉਹ ਆਪਣੀਆਂ ਰੋਟੀਆਂ ਪਕਾ ਜਾਂਦੇ ਨੇ, ਐਂਡ ਤੇ ਐਂ ਸੋਚ ਲੈਂਦੇ ਵੀ ਆਪਾਂ ਜੇਲ੍ਹ 'ਚ ਬਹਿ ਕੇ ਖਾ ਲਾਂਗੇ, ਪਰ ਖਾਣੀਆਂ ਬਹੁਤ ਨੂੰ ਪੈਣਗੀਆਂ, ਜਿਨ੍ਹਾਂ ਨੇ ਕੀਤੇ ਨੇ ਭੁਗਤਣਗੇ ਸਭ। ਉਹ ਭਿੰਡਰਾਂ ਵਾਲੇ ਸੰਤਾਂ ਬਾਰੇ ਬੋਲ ਰਿਹਾ ਵੀ ਭਿੰਡਰਾਂ ਵਾਲੇ ਸੰਤਾਂ ਨੇ ਦਰਬਾਰ ਸਾਹਿਬ ਦੇ ਵਿੱਚ ਬੈਠੇ ਉਹ ਏਜੰਸੀਆਂ ਨਾਲ ਆਏ ਰਲੇ ਹੋਏ ਤੇ ਬਾਹਰ ਰਲੇ ਤੇ, ਉਹ ਇੱਕ ਪਾਸੇ ਅੰਮ੍ਰਿਤਪਾਲ ਨੂੰ ਵੀ ਬੋਲ ਰਿਹਾ ਵੀ ਅੰਮ੍ਰਿਤਪਾਲ ਅੱਜ ਏਜੰਸੀਆਂ ਦਾ ਖੜਾ ਕੀਤਾ ਹੋਇਆ ਟਾਰਗੇਟ ਆ। ਇਹਦਾ ਮਤਲਬ ਵੀ ਭਿੰਡਰਾਂ ਵਾਲੇ ਸੰਤਾਂ ਨੂੰ ਵੀ ਤੂੰ ਫਿਰ ਟਾਰਗੇਟ ਹੀ ਕਹਿਣਾ ਵੀ ਏਜੰਸੀਆਂ ਦੇ ਤਿਆਰ ਕੀਤੇ ਹੋਏ ਤੇ। ਤੇਰਾ ਕੋਈ ਇੱਕ ਵੀ ਆਪਣੀਆਂ ਗੱਲਾਂ ਦੇ ਆਪੇ ਤੂੰ ਜਵਾਬ ਦੇਈ ਜਾਂਦਾ, ਆਪ ਤੂੰ ਸਵਾਲ ਖੜੇ ਕਰੀ ਜਾਂਦਾ, ਪਰ ਉਹ ਕਾਹਦੇ ਲਈ? ਤੂੰ ਆਪਦੀ ਧਰਮ ਪਤਨੀ ਨੂੰ ਰਾਜਨੀਤੀ ਦੇ ਵਿੱਚ ਉਤਾਰਨ ਲਈ ਤੂੰ ਸਾਰੀਆਂ ਗੱਲਾਂ ਬੋਲ ਰਿਹਾ।
ਤੂੰ ਆਪਦੇ ਆਪ ਨੂੰ ਸਹੀ ਸਾਬਤ ਕਰਨਾ ਚਾਹੁੰਦਾ, ਅੱਜ ਸਿਕਿਉਰਟੀਆਂ ਤੂੰ ਵੀ ਲਈ ਫਿਰਦਾ। KPS ਗਿੱਲ ਅੱਜ ਇਹ ਦੁਨੀਆ ਤੇ ਨਹੀਂ ਰਿਹਾ, ਮਰ ਗਿਆ, ਉਹਨੇ ਪਾਪ ਕੀਤਾ, ਮਰਿਆ, ਠੀਕ ਆ। ਚਲੋ ਮੌਤ ਆਪਦੀ ਮਰਿਆ, ਜਿਵੇਂ ਮਰਜ਼ੀ ਮਰਿਆ, ਕਿਸੇ ਸਿੰਘ ਤੇ ਉਹਦਾ ਧੱਬਾ ਨਹੀਂ ਲੱਗਿਆ ਹੈਗਾ, ਕਿਸੇ ਹੋਰ ਇਨਸਾਨ ਤੇ ਧੱਬਾ ਨਹੀਂ ਲੱਗਿਆ ਹੈਗਾ, ਉਹ ਆਪਦੀ ਮੌਤ ਲੁਕ ਛਿਪ ਕੇ ਮਰ ਗਿਆ। ਪਰ ਉਹਨੇ ਜੋ ਪਰਿਵਾਰਾਂ ਦਾ ਘਾਣ ਕੀਤਾ, ਉਹ ਤੂੰ ਪਿੰਡਾਂ 'ਚ ਖੜ੍ਹ ਕੇ ਆ ਕੇ ਕਹਿ ਦੇਂਗਾ ਵੀ KPS ਗਿੱਲ ਨੇ ਸਹੀ ਕੀਤਾ? ਜਿਹੜੇ ਪਿੰਡ 'ਚੋਂ ਚਾਰ ਮੁੰਡੇ ਮਾਰੇ ਹੋਣਗੇ, ਉਹ ਪਰਿਵਾਰ ਦੇ ਸਾਹਮਣੇ ਜਾ ਕੇ ਕਹਿ ਦੇ KPS ਗਿੱਲ ਨੇ ਸਹੀ ਕੀਤਾ? ਅਗਲਾ ਤੈਨੂੰ ਥੱਲੇ ਲਾ ਲੂਗਾ ਸਟੇਜ ਤੋਂ, ਕਿਉਂਕਿ ਤੁਸੀਂ ਉਹ ਪੰਜਾਬ ਦਾ ਜੋ ਘਾਣ ਤੁਸੀਂ ਤੁਹਾਡੇ ਲੋਕਾਂ ਨੇ ਕੀਤਾ, ਤੂੰ ਵੀ ਵਿੱਚ ਹੀ ਹੋਵੇਂਗਾ, ਪੈਸੇ ਇਕੱਠੇ ਕਰਨ ਤੇ ਤੂੰ ਵੀ ਵਿੱਚ ਹੀ ਹੋਵੇਂਗਾ ਜ਼ਿਆਦਾ ਪੰਜਾਬ ਦਾ ਘਾਣ ਕਰਨ ਤੇ। ਤੁਸੀਂ ਲੋਕਾਂ ਨੇ ਬੇੜਾ ਗਰਕ ਰਲ ਮਿਲ ਕੇ ਕੀਤਾ। ਕਿਸੇ ਗਰੀਬ ਪਰਿਵਾਰ ਦਾ ਪੁੱਤ ਚੁਕਾ ਕੇ ਸ਼ਾਮ ਨੂੰ ਉਹਦਾ ਮੁੱਲ ਪਾ ਕੇ, ਜੇ ਤਾਂ ਕਿਸੇ ਪਰਿਵਾਰ ਨੇ ਮੁੱਲ ਪਾ ਕੇ ਉਹਦੇ ਪੈਸੇ ਦੇ ਤੇ, ਫੇਰ ਲੈ ਲਏ, ਦੂਜੀ ਗੇਰੀ ਫੇਰ ਚੱਕਣਾ, ਉਹਦਾ ਫੇਰ ਮੁੱਲ ਪਾਉਣਾ, ਜੇ ਦੂਜੀ ਗੇਰੀ ਪੈਸੇ ਨਾ ਦਿੱਤੇ ਜਾਣੇ ਤਾਂ ਤੁਸੀਂ ਉਹਦਾ ਐਨਕਾਊਂਟਰ ਕਰ ਦੇਣਾ। ਜੇ ਕਰਤੂਤਾਂ ਸਰਕਾਰ ਦੀਆਂ ਨੰਗੀਆਂ ਹੋਣ ਲੱਗ ਜਾਣ ਇਹ KPS ਗਿੱਲ ਦੀਆਂ, ਜਿਹੜੇ ਲੋਕ ਇਹ ਰਾਹਾਂ ਤੇ ਬਹੁਤ, ਮੈਂ ਸ਼ਾਇਦ ਮੇਰੇ ਯਾਦ ਨਹੀਂ, ਇੱਕ ਭਰਾ ਉਹ ਇਹੀ ਗੁਰਸਿੱਖ ਪਰਿਵਾਰਾਂ ਨਾਲ ਚੈਨਲਾਂ ਤੇ ਇੰਟਰਵਿਊ ਕਰਦਾ, ਸ਼ਹੀਦ ਪਰਿਵਾਰਾਂ ਨੂੰ ਇਹ ਅੱਗੇ ਲੈ ਕੇ ਆਉਂਦਾ, ਠੀਕ ਆ। ਬੀਬੀ ਸੰਦੀਪ ਕੌਰ ਖਾਲਸਾ, ਉਹਨੂੰ ਜਾ ਕੇ ਮਿਲੋ, ਉਹ ਤੋਂ ਸੁਣੋ ਦੁੱਖ ਵੀ ਪੁਲਿਸ ਨੇ ਕੀ ਕੀ ਜ਼ੁਲਮ ਕੀਤੇ ਨੇ ਸਾਡੇ ਨਾਲ, ਉਹ ਸਮੇਂ ਕਿਵੇਂ ਟੋਹ ਟੋਹ ਕੇ ਸਿੱਖਾਂ ਨੂੰ ਮਾਰਿਆ, ਧੀਆਂ ਭੈਣਾਂ ਨਾਲ ਸਾਡੇ ਨਾਲ ਕੀ ਕੀਤਾ ਗਿਆ, ਭੈਣ ਭਾਈ ਦਾ ਰਿਸ਼ਤਾ ਖਤਮ ਕਰਤਾ, ਮਾਂ ਪਿਓ ਧੀ ਦਾ ਰਿਸ਼ਤਾ ਖਤਮ ਕਰਤਾ ਉਹ ਸਮੇਂ ਦੀਆਂ ਸਰਕਾਰਾਂ ਦੇ ਪੁਲਿਸ ਨੇ। ਕਿਉਂ ਸਰਕਾਰਾਂ ਵਿੱਚ ਹੀ ਹੋ ਗਈਆਂ, ਸਰਕਾਰ ਦੇ ਨਾਲ ਹੀ ਪੁਲਿਸ ਚੱਲਦੀ ਆ, ਕਿਉਂਕਿ ਪੰਜਾਬ ਦੇ ਤਾਂ ਅੰਡਰ ਆ, ਇਹ ਕਿਹੜਾ ਦਿੱਲੀ ਆ ਵੀ ਦਿੱਲੀ ਲੋਕਲ ਸਰਕਾਰ ਦੇ ਅੰਡਰ ਨਹੀਂ ਹੈਗੀ ਪੁਲਿਸ। ਹਾਲਾਤ ਐਸੇ ਕਰਕੇ ਅੱਜ ਇਹ ਲੱਗ-ਲੱਗ ਸਾਰਿਆਂ ਤੇ ਉਂਗਲਾਂ ਚੱਕ ਰਿਹਾ। ਤੈਨੂੰ ਚੌਧਰ ਨਹੀਂ ਮਿਲਣੀ, ਕਿਉਂਕਿ ਮਲੇਰਕੋਟਲੇ ਤੋਂ ਜ਼ਹਾਰ ਆਲਮ ਨੂੰ ਜਿਤਾਇਆ, ਅੱਜ ਤੱਕ ਲੋਕਾਂ ਨੂੰ ਥੂ ਥੂ ਕੀਤੀ ਜਾ ਰਹੀ ਆ। ਹਰ ਇੱਕ ਮੀਡੀਆ ਚੈਨਲ ਤੇ ਜੇ ਕੋਈ ਚੰਗਾ ਵਿਦਵਾਨ ਬੈਠਾ, ਕੋਈ ਰਾਜਨੀਤਿਕ ਤੌਰ ਤੇ ਜ਼ਹਾਰ ਆਲਮ ਤੇ ਗੱਲ ਆਉਂਦੀ ਆ, ਤਾਂ ਮਲੇਰਕੋਟਲੇ ਸ਼ਹਿਰ ਤੇ ਆ ਕੇ ਧੱਬਾ ਲੱਗ ਜਾਂਦਾ ਵੀ ਇਹ ਲੋਕਾਂ ਨੇ ਇਹਨੂੰ ਕਿਉਂ ਜਿਤਾਇਆ। ਕਿਉਂਕਿ ਬਿਠਾਇਆ ਕਿਹਨੇ ਲਿਆ ਕੇ? ਬਾਦਲ ਨੇ, ਢੀਂਡਸਿਆਂ ਨੇ, ਢੀਂਡਸੇ ਵੀ ਉਸ ਸਮੇਂ ਵਿੱਚ ਤੇ। ਪਰ ਸਾਡੇ ਲੋਕ ਚਲੋ ਅਕਾਲੀ ਦਲ ਦੇ ਨਾਲ ਜੁੜੇ ਹੋਏ ਤੇ ਖੇਤਰੀ ਪਾਰਟੀ ਤੀ, ਉਹ ਚੀਜ਼ ਕਰਕੇ ਉਹਨੂੰ ਵੋਟਾਂ ਉਹ ਪਿੰਡਾਂ ਚੋਂ ਪੈ ਗਈਆਂ। ਕੁਛ ਮੁਸਲਿਮ ਵੋਟ ਉੱਥੇ ਜ਼ਿਆਦੇ ਆ, ਮੁਸਲਿਮ ਵੋਟ ਉਹਨੂੰ ਪੈ ਗਈ। ਦੋਹਾਂ ਦੀ ਦੂਏ ਪਾਸੇ ਵੋਟ ਪੈਣ ਦਾ ਕਾਰਨ ਵੀ ਉਹਨੂੰ ਇਹ ਤੀ, ਦੂਏ ਪਾਸੇ ਮੁਸਤਫਾ ਸਾਹਿਬ ਤੇ ਉਹ ਮੌਕੇ ਦਾ ਅਫਸਰ ਤੀ, ਉਹ ਵੀ ਧੱਕਾ ਕਰ ਰਿਹਾ ਤੀ, ਇਹ ਉਹਦੇ ਨਾਲ ਖਹਿਣ ਜੋਗਾ ਹੋ ਗਿਆ ਤੀ ਉੱਥੇ ਆ ਕੇ।
ਤਾਂ ਲੋਕਾਂ ਨੇ ਮੁਸਤਵੇ ਤੋਂ ਅੱਕੇ ਹੋਇਆਂ ਨੇ ਜਹਾਰ ਆਲਮ ਨੂੰ ਵੋਟਾਂ ਪਾਈਆਂ। ਪਰ ਅੱਜ ਦੇਖੋ ਕਿਹੋ ਜਿਹੇ ਲੋਕ ਪੰਜਾਬ ਦੀ ਰਾਜਨੀਤੀ ਦੇ ਵਿੱਚ ਉਤਰਨ ਨੂੰ ਫਿਰਦੇ ਨੇ, ਆਪਦੇ ਆਪ ਨੂੰ ਸਾਫ਼ ਸੁਥਰਾ ਸ਼ੋਅ ਕਰ ਰਹੇ ਨੇ ਵੀ ਜੋ ਅਸੀਂ ਕੀਤਾ, ਸਾਡੇ ਪਰਿਵਾਰਾਂ ਨੇ ਕੀਤਾ, ਵੀ ਬਹੁਤ ਚੰਗਾ ਕੀਤਾ। ਆਪਦੇ ਆਪ ਕੌਮੀ ਬਣ ਰਹੇ ਨੇ ਉਹ, ਪੰਜਾਬ ਦੇ ਵਿੱਚ ਅਸੀਂ ਬਹੁਤ ਕੌਮੀ ਆ, ਅਸੀਂ ਸਹੀ ਕੰਮ ਕੀਤੇ ਨੇ। ਪਰ ਜੋ ਤੁਸੀਂ ਪੰਜਾਬ ਦੇ ਨੌਜਵਾਨਾਂ ਦਾ ਬੇੜਾ ਗਰਕ ਕੀਤਾ, ਉਹਦੇ ਬਾਰੇ ਤਾਂ ਕੋਈ ਸੋਚ ਵੀ ਨਹੀਂ ਸਕਦਾ ਹੈਗਾ। ਤੁਹਾਨੂੰ ਕਿੰਨੀਆਂ ਕੁ ਲਾਹਨਤਾਂ ਪਾਈਆਂ ਜਾਣ, ਉਹ ਥੋੜ੍ਹੀਆਂ ਨੇ। ਮੈਂ ਕਹਿਣਾ ਜੇ ਤੂੰ ਰਾਜਨੀਤੀ, ਤੂੰ ਮੱਕੜ ਨੂੰ ਵੀਰ ਨੂੰ ਕਹਿੰਦਾ ਸੀ ਵੀ ਮੈਂ ਤੇਰੇ ਨਾਲ ਕਈ ਹਜੇ ਇੰਟਰਵਿਊਆਂ ਕਰਨੀਆਂ ਨੇ, ਖਾਸਾ ਕੁਛ ਅੱਗੇ ਲੈ ਕੇ ਆਉਣਾ, ਜਾਂ ਤਾਂ ਫਿਰ ਬਾਈ ਨੇਮ ਮੂਹਰੇ ਰੱਖ। ਤੈਂ ਮੱਕੜ ਵੀਰ ਨੂੰ ਲਿਸਟ ਦਿੱਤੀ ਆ, ਮੈਂ ਵੀ ਉਹਨਾਂ ਤੋਂ ਲਿਸਟ ਲੈਣ ਦੀ ਕੋਸ਼ਿਸ਼ ਕਰੂੰਗਾ ਵੀ ਉਹ ਲਿਸਟ ਜੱਗ ਜ਼ਾਹਿਰ ਕੀਤੀ ਜਾਵੇ, ਵੀ ਉਹ ਲਿਸਟ ਦੇ ਵਿੱਚ ਕਿਹੜੇ ਕਿਹੜੇ ਨਾਂ ਲਿਖੇ ਹੋਏ ਨੇ। ਕਿਉਂਕਿ ਮੇਰੇ ਲਵੇ ਮੱਕੜ ਸਾਹਿਬ ਦਾ ਡਾਇਰੈਕਟ ਨੰਬਰ ਹੈ ਤੇ ਮੈਂ ਸੁੱਖ ਜਗਰਾਵਾਂ ਤੋਂ ਭਰਾ ਤੋਂ ਲੈ ਕੇ ਨੰਬਰ ਵੀਰ ਮੱਕੜ ਨਾਲ ਜ਼ਰੂਰ ਗੱਲ ਕਰੂੰਗਾ ਵੀ ਉਹ ਵੀਰੋ ਲਿਸਟ ਨੂੰ ਜੱਗ ਜ਼ਾਹਿਰ ਕਰੋ ਜੋ ਇਹਦੇ ਭਰਾ ਨੇ KPS ਗਿੱਲ ਦੇ ਨੇ ਦਿੱਤੀ ਆ, ਵੀ ਆਹ ਲੋਕ ਤੇ ਜਿਹੜੇ ਸਾਡੇ ਨਾਲ ਜੁੜੇ ਹੋਏ ਤੇ ਜਿਹੜੇ KPS ਗਿੱਲ ਨੂੰ ਸਹੀ ਕਹਿੰਦੇ ਤੇ। ਕੋਈ ਕਾਂਗਰਸ ਨੂੰ ਤਾਂ ਅਸੀਂ ਕਹਿ ਨਹੀਂ ਸਕਦੇ, ਕਾਂਗਰਸ ਨੇ ਤਾਂ ਘਾਣ ਕਰਨ ਦੇ ਵਿੱਚ ਤੀ, ਕਾਂਗਰਸ ਤੇ ਤਾਂ ਕਲੰਕ ਲੱਗਿਆ ਹੋਇਆ। ਪਰ ਅਕਾਲੀ ਦਲ ਦੇ, ਹਾਂ ਇਹ ਪਤਾ ਵੀ ਅਕਾਲੀ ਦਲ ਦੇ ਰਲੇ ਨਾਲ ਹੋਏ ਤੇ, ਪਰ ਅਕਾਲੀ ਦਲ ਦੇ ਕਿਹੜੇ ਬੰਦੇ ਗੱਲਾਂ ਕਹਿੰਦੇ ਵੀ KPS ਗਿੱਲ ਸਹੀ ਆ, ਅਸੀਂ ਨੰਗਾ ਚਿੱਟਾ ਸੀ ਉਹਨਾਂ ਨੂੰ ਕਰਾਂਗੇ ਮੂਹਰੇ ਲਿਆ ਕੇ। ਮੈਂ ਬੋਲੂੰ ਨੰਗਾ ਚਿੱਟਾ ਉਹ ਲੋਕਾਂ ਬਾਰੇ। ਯਾਰ ਅਸੀਂ ਆਪਦੇ ਕੌਮ ਨੂੰ ਬਚਾਉਣ ਲਈ, ਆਪਦੇ ਲੋਕਾਂ ਨੂੰ ਬਚਾਉਣ ਲਈ ਅਸੀਂ ਬੋਲਾਂਗੇ, ਨਿਧੜਕ ਬੋਲਾਂਗੇ। ਕਿਉਂਕਿ ਮੈਂ ਆਪਦੇ ਆਪ ਨੂੰ ਵੀ ਕੌਮ ਲਈ ਗੱਲ ਕਰਨੀ ਹੋਵੇ ਕੋਈ, ਮੈਂ ਬਹੁਤ ਖੁਸ਼ ਨਸੀਬ ਸਮਝਦਾ ਵੀ ਜੇ ਇਹੀ ਜਿਹੀਆਂ ਗੱਲਾਂ ਮੇਰੇ ਤੋਂ ਕਹੀਆਂ ਜਾਣ, ਇਹੋ ਜਿਹੇ ਲੋਕ ਮੂਹਰੇ ਆਉਣ ਤਾਂ ਉਹਨਾਂ ਨੂੰ ਮੈਂ ਨੰਗੇ ਕਰਾਂ। ਨੰਗੇ ਕਰਨਾ ਵੀ ਚਾਹੀਦਾ, ਕਿਉਂਕਿ ਸਾਡੇ ਲੋਕਾਂ ਦੇ ਇਹ ਅੱਖਾਂ 'ਚ ਬਹੁਤ ਧੂੜ ਝੋਕ ਗਏ ਤੇ ਬਹੁਤ ਲਾਹੇ ਲੈ ਗਏ। ਸਾਨੂੰ ਹਰੇਕ ਨੇ ਮਾਰਿਆ, ਚਾਹੇ ਅਕਾਲੀ ਦਲ ਆ ਜਾਂ ਕਾਂਗਰਸ ਆਈ ਆ, ਚਾਹੇ ਆਹ ਝਾੜੂ ਵਾਲੇ ਬੈਠੇ ਨੇ, ਹਰੇਕ ਨੇ ਦੱਬਿਆ, ਹਰੇਕ ਨੇ ਕੁਚਲਿਆ ਤੇ ਇਹਨਾਂ ਦੀਆਂ ਕਰਤੂਤਾਂ ਨੇ ਸਾਡੇ ਲੋਕਾਂ ਨੂੰ ਖਤਮ ਕੀਤਾ। ਪਰ ਇਹ ਹੁਣ ਕਹਿੰਦੇ ਨੇ ਵੀ ਸਾਡੇ ਘਰੇ ਆ ਕੇ ਚੰਗਾ ਕਹਿੰਦੇ ਤੇ KPS ਗਿੱਲ ਦੇ ਨਾਲ ਤੇ ਲੋਕ, ਉਹ ਲੋਕਾਂ ਬਾਰੇ ਸਾਨੂੰ ਪਤਾ ਲੱਗੇ, ਉਹ ਲਿਸਟਾਂ ਸਾਨੂੰ ਵੀ ਮਿਲਣ ਤੇ ਅਸੀਂ ਜੱਗ ਜ਼ਾਹਿਰ ਕਰੀਏ। ਇਹੀ ਮੇਰੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।